ਦਾ ਲੰਗਰ ਲਗਾਇਆ ਗਿਆ ਬਹਾਦਰ ਕੇ ਰੋਡ ਤੇ, ਇਹ ਪ੍ਰੋਪਰ ਕਿਹੜੀ ਜਗ੍ਹਾ ਤੇ ਲਗਾਇਆ ਗਿਆ ਔਰ ਕੀ ਕਾਰਨ ਅੱਜ?
ਇਹ ਜੀ ਬਹਾਦਰ ਕੇ ਪਿੰਡ ਵਿੱਚ ਛਬੀਲ ਲਾਈ ਗਈ ਆ ਸੰਤ ਰਾਮਾਨੰਦ ਮਹਾਰਾਜ ਜੀ ਦੀ ਸ਼ਹੀਦੀ ਦਿਵਸ ਕਰਕੇ ਤੇ ਬ- ਬਹਾਦਰ ਕੇ ਪਿੰਡ ਵਿੱਚ ਲਗਾਈ ਗਈ ਆ।
ਹੂੰ ਹੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ? ਗਰਮੀ ਵੱਧ ਰਹੀ ਹੈ, ਛਬੀਲ ਦਾ ਲੰਗਰ ਲਗਾਉਣਾ ਚਾਹੀਦਾ ਹੈ।
ਸੰਦੇਸ਼ ਲੋਕਾਂ ਨੂੰ ਦੇਣਾ ਚਾਹੀ ਚਾਹੁੰਦਾ ਜੀ ਮੈਂ, ਛਬੀਲ ਲਾਉਣੀ ਚਾਹੀਦੀ ਆ ਆਪਾਂ ਨੂੰ। ਗਰਮੀ ਬਹੁਤ ਜ਼ਿਆਦਾ ਆ ਤੇ ਲੋਕੀ ਲੰਘਦੇ ਵੜਦੇ ਪਾਣੀ ਪੀਂਦੇ ਆ।
ਹੂੰ ਹੂੰ
ਤੇ ਦੂਜੀ ਗੱਲ, ਸੰਤ ਰਾਮਾਨੰਦ ਮਹਾਰਾਜ ਜੀ ਦੀ ਦਿਵਸ ਕਰਕੇ ਲਾਉਣਾ ਚਾਹੀਦਾ ਆਪਾਂ ਨੂੰ। ਤੇ ਬਹੁਤ ਮਹਾਨ ਸੰਤ ਸੀਗੇ ਇਹ ਸਾਡੀ ਕੌਮ ਦੇ, ਬਹੁਤ ਕੁਛ ਕਰਕੇ ਗਏ ਸਾਡੀ ਕੌਮ ਵਾਸਤੇ। ਹਾਂਜੀ।
Advocate Vijay Kalsi, incharge ward number ਦੋ ਤੋਂ ਗੱਲ।
ਹੂੰ ਅੱਜ ਬਹਾਦਰ ਕੇ ਰੋਡ ਤੇ ਲੰਗਰ ਲਗਾਇਆ ਗਿਆ, ਕਿਸ ਤਰ੍ਹਾਂ ਦੇਖਦੇ ਹੋ ਕਿ ਅਹ, ਸੰਤ ਰਾਮਾਨੰਦ ਰਾਮਾਨੰਦ ਮਹਾਰਾਜ ਜੀ ਦੀ ਅੱਜ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਲੰਗਰ ਲਗਾਇਆ ਗਿਆ?
ਇਹ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਡਾਕਟਰ ਅੰਬੇਡਕਰ ਯੂਥ ਕਲੱਬ ਵੱਲੋਂ ਤੇ ਸਤਿਗੁਰੂ ਰਵਿਦਾਸ ਧਰਮ ਸਮਾਜ ਸਰਤਰ ਸੰਗਠਨ ਭਾਰਤ ਵੱਲੋਂ। ਇਹ ਮਿਲ ਕੇ ਇਹਨਾਂ ਦੇ ਸਹਿਯੋਗ ਨਾਲ ਅੱਜ ਜਿਹੜੀ ਹੈ ਅਮਰ ਸ਼ਹੀਦ ਇੱਕ ਸੌ ਅੱਠ ਸੰਤ ਰਾਮਾਨੰਦ ਜੀ ਮਹਾਰਾਜ ਜੀ ਸ਼ਹੀਦੀ ਨੂੰ ਸਮਰਪਿਤ ਜਿਹੜੀ ਹੈ ਛਬੀਲ ਦੇ ਲੰਗਰ ਦਾ ਆਯੋਜਨ ਕੀਤਾ ਗਿਆ। ਬਹੁਤ ਸ਼ਲਾਘਾਯੋਗ ਕਦਮ ਹੈ ਇਹਨਾਂ ਸਾਡੇ ਨੌਜਵਾਨ ਸਾਥੀਆਂ ਦਾ, ਕਿਉਂਕਿ ਜਦੋਂ ਮਤਲਬ ਵੀ ਅੱਜ ਤੋਂ ਮਤਲਬ ਵੀ ਦਸ ਸਾਲ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਇੱਕ ਸੌ ਅੱਠ ਸੰਤ ਸ਼੍ਰੀ ਰਾਮਾਨੰਦ ਜੀ ਸ਼ਹੀਦ ਹੋਏ ਸੀ, ਉਦੋਂ ਤੋਂ ਰਵਿਦਾਸੀਆ ਕੌਮ ਜਿਹੜੀ ਆ ਉਹ ਸਾਰੇ ਇੱਕ ਪਲੇਟਫਾਰਮ 'ਤੇ ਇਕੱਠੀ ਹੋ ਗਈ ਸੀ। ਤੇ ਅੱਜ ਹਰ ਥਾਂ 'ਤੇ, ਕਿਉਂਕਿ ਪੱਚੀ ਜੂਨ ਨੂੰ ਉਹਨਾਂ ਨੂੰ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀਗਾ, ਤੇ ਇਸ ਜਿਹੜੀ ਨਿਰਦਈ ਦੁਨੀਆ ਆ, ਕਈ ਜਿਹੜੇ ਆ ਵਿਚਾਰ ਜਿਨ੍ਹਾਂ ਦੇ ਲੋਕ ਜਿਹੜੇ ਆ ਉਹ ਅਜੇ ਵੀ ਮਤਲਬ ਵੀ ਧਰਮ 'ਚ ਵੰਡੀਆਂ ਪਾਈ ਫਿਰਦੇ ਨੇ, ਉਹਨਾਂ ਵੱਲੋਂ ਸ਼ਹੀਦ ਕੀਤੇ ਗਏ ਸਨ। ਪਰ ਅੱਜ ਇੱਥੇ ਜਿਹੜੇ ਛਬੀਲ ਲਗਾਈ ਗਈ ਹੈ, ਇੱਥੇ ਹਰ ਧਰਮ ਦਾ ਲੋਕ ਜਿਹੜਾ ਇਹ ਛਬੀਲ ਸ਼ਾਮਲ ਹੈ। ਤੇ ਇਹਦੇ ਨਾਲ ਇਹੀ ਮੈਸੇਜ ਜਾ ਰਿਹਾ ਹੈ ਕਿ ਸੰਤ ਰਾਮਾਨੰਦ ਜੀ ਦੀ ਸ਼ਹੀਦੀ ਜਿਹੜੀ ਆ ਉਹ ਉਹ ਅਜਾਈ ਨਹੀਂ ਗਈ। ਹੁਣ ਇਸ ਟਾਈਮ ਸਮਾਜ ਸਾਰਾ ਇਕੱਠਾ ਹੈ ਤੇ ਸਾਰੇ ਲੋਕ ਜਿਹੜੇ ਆ ਉਹ ਮਤਲਬ ਸਮਾਜ ਨੂੰ ਪਿਆਰ ਕਰਦੇ ਨੇ। ਸਾਡੇ ਨਾਲ ਮਤਲਬ ਵੀ ਸ਼ਰਮਾ ਜੀ ਨੇ, ਇਹ ਸਾਡੇ ਨਰੇਸ਼ ਸ਼ਰਮਾ ਜੀ ਨੇ, ਇਹ ਵੀ ਵਾਰਡ ਪ੍ਰਧਾਨ ਨੇ, ਇਹ ਵੀ ਆਏ ਨੇ। ਸਾਰੇ ਧਰਮਾਂ ਦੇ ਲੋਕ ਇਸ ਜਿਹੜੀ ਆ ਛਬੀਲ 'ਚ ਇਕੱਠੇ ਹੋ ਕੇ ਇਹ ਸਤਿਗੁਰਾਂ ਨੂੰ ਸ਼ਹਾਦਤ ਨੂੰ ਸਮਰਪਿਤ ਜਿਹੜੀ ਛਬੀਲ ਲੱਗੀ ਗਈ ਆ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਰਲ ਮਿਲ ਕੇ ਆਪਾਂ ਇਹ ਸਾਰੇ ਕਾਰਜ ਕਰਦੇ ਰਹੀਏ ਤਾਂ ਜੋ ਕਿ ਸਮਾਜ ਵਿੱਚ ਜਿਹੜੀ ਏਕਤਾ ਤੇ ਅਖੰਡਤਾ ਬਣੀ ਰਹੇ।
ਯੂਥ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਦੀ ਯੂਥ ਜਿਹੜੀ ਆਪਣੇ ਪੁਰਾਣੇ ਬਜ਼ੁਰਗਾਂ ਨੂੰ ਭੁੱਲਦੀ ਜਾ ਰਹੀ ਹੈ ਔਰ ਨਸ਼ੇ ਦੇ ਵੱਲ ਨੂੰ ਖਾਸ ਕਰਕੇ ਜਿਹੜਾ ਆ ਜ਼ਿਆਦਾ ਰੁਝਾਨ ਜਿਹੜਾ ਅੱਜ ਦੀ ਯੂਥ ਦਾ ਵੱਧਦਾ ਜਾ ਰਿਹਾ।
ਮੈਂ ਨੌਜਵਾਨ ਸਾਥੀਆਂ ਨੂੰ ਇਹੀ ਮਤਲਬ ਬੇਨਤੀ ਕਰਨਾ ਚਾਹਾਂਗਾ ਕਿ ਦੇਖੋ, ਸੇਵਾ ਅਸੀਂ ਕਰਨੀ ਹੈ, ਸੇਵਾ ਜਿਹੜੀ ਆ ਉਹ ਘਰ ਤੋਂ ਸ਼ੁਰੂ ਹੁੰਦੀ ਹੈ। ਜੇ ਘਰ ਵੀ ਸਾਡੇ ਮਾਂ-ਬਾਪ ਦੁਖੀ ਨੇ, ਅਸੀਂ ਆਪਣੇ ਮਾਂ-ਬਾਪ ਦੀ ਨਹੀਂ ਸੁਣਦੇ ਤਾਂ ਰੱਬ ਵੀ ਸਾਡੀ ਕਦੀ ਲਾਗੇ ਹੋ ਕੇ ਨਹੀਂ ਸੁਣ ਸਕਦਾ, ਕਿਉਂਕਿ ਜਿਹੜਾ ਮਤਲਬ ਵੀ ਰੱਬ ਰੱਬ ਦੀਆਂ ਜਿਹੜੀਆਂ ਅਸੀਸਾਂ ਸਾਨੂੰ ਬਾਅਦ 'ਚ ਮਿਲਣੀਆਂ, ਜਿਹੜੇ ਮਾਤਾ ਪਿਤਾ ਅਸੀਸ ਦਿੰਦੇ ਆ ਉਹ ਰੱਬ ਹੀ ਨਹੀਂ ਮੋੜਦਾ, ਕਿਉਂਕਿ ਜਦੋਂ ਜਿਹੜੀ ਮਾਂ-ਬਾਪ ਦੇ ਮੂੰਹ 'ਚੋਂ ਜਿਹੜੀ ਦੁਆ ਨਿਕਲਦੀ ਆ ਉਹ ਰੱਬ ਨੂੰ ਵੀ ਉਹ ਸ਼ਬਦ ਮੰਨਣੇ ਪੈਂਦੇ ਨੇ। ਇਸ ਲਈ ਮੇਰਾ ਜਿਹੜਾ ਨੌਜਵਾਨ ਸਾਥੀਆਂ ਨੂੰ ਇਹ ਅਪੀਲ ਹੈ ਕਿ ਆਪਾਂ ਸੇਵਾ ਕਰੀਏ, ਸਮਾਜ 'ਚ ਵੀ ਸੇਵਾ ਕਰੀਏ, ਪਰ ਪਹਿਲੀ ਜਿਹੜੀ ਸੇਵਾ ਉਹ ਘਰ ਤੋਂ ਸ਼ੁਰੂ ਕਰੀਏ, ਆਪਣੇ ਮਾਂ-ਬਾਪ ਦੀ ਸੇਵਾ ਕਰੀਏ, ਉਹਨਾਂ ਦੇ ਕਹਿਣੇ 'ਚ ਰਹੀਏ। ਤੇ ਨਾ ਖਾਸ ਤੌਰ 'ਤੇ ਜਿਹੜੀ ਅੱਜ ਸਮਾਜ 'ਚ ਨਸ਼ਾ ਬਹੁਤ ਜ਼ਿਆਦਾ ਫੈਲਿਆ ਹੋਇਆ, ਨਸ਼ੇ ਤੋਂ ਦੂਰ ਰਹਿ ਕੇ ਸਮਾਜ ਸੇਵਾ ਸੇਵਕ ਬਣੀਏ, ਨਾ ਕਿ ਸਮਾਜ ਦੇ ਵਿਰੋਧੀ ਬਣੀਏ।
ਬਹਾਦਰ ਕੇ ਰੋਡ ਤੇ ਲੰਗਰ ਲਗਾਇਆ ਗਿਆ ਤੁਹਾਡੇ ਵੱਲੋਂ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਅਸੀਂ ਅੰਬੇਡਕਰ ਯੂਥ ਕਲੱਬ ਲੁਧਿਆਣਾ ਵੱਲੋਂ ਇਹ ਸੰਤ ਰਾਮਾਨੰਦ ਮਹਾਰਾਜ ਜੀ ਦੀ ਸ਼ਹੀਦੀ ਦਿਵਸ ਨੂੰ ਸਮਰਪਿਤ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੈ। ਇਹ ਪਿੰਡ ਬਹਾਦਰ ਕੇ ਲਗਾਈ ਗਈ ਹੈ।
ਤੇ ਕਿੱਦਾਂ ਦੇਖਦੇ ਹੋ ਜਿਹੜਾ ਅੱਜ ਦਾ ਯੂਥ ਹੈ ਜਿਹੜਾ ਉਹ ਆਪਣੇ ਪੁਰਾਣੇ ਬਜ਼ੁਰਗਾਂ ਨੂੰ ਭੁੱਲਦਾ ਜਾ ਰਿਹਾ?
ਦੇਖੋ, ਅਸੀਂ ਆਪਣੇ ਮਹਾਂਪੁਰਸ਼ਾਂ ਨੂੰ ਯਾਦ ਰੱਖੀਏ, ਇਸੇ ਹੀ ਕੰਸੈਪਟ ਨੂੰ ਲੈ ਕੇ ਤੇ ਅਸੀਂ ਬੇਗਮਪੁਰਾ ਮਿਸ਼ਨ ਨੂੰ ਅੱਗੇ ਵਧਾਉਂਦੇ ਹੋਏ ਅਤੇ ਬਾਬਾ ਸਾਹਿਬ ਜੀ ਦੇ ਮਿਸ਼ਨ ਨੂੰ ਪਹਿਰਾ ਦਿੰਦੇ ਹੋਏ ਅਸੀਂ ਅੱਜ ਇਹ ਛਬੀਲ ਲਗਾਈ ਹੈ। ਅਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਕਿ ਆਪਣੇ ਮਹਾਂਪੁਰਸ਼ਾਂ ਨੂੰ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ ਅਤੇ ਮੌਕੇ ਦੇ ਮੌਕੇ ਅਸੀਂ ਉਹਨਾਂ ਨੂੰ, ਉਹਨਾਂ ਦੇ ਦਿਨਾਂ 'ਤੇ ਅਸੀਂ ਉਹਨਾਂ ਨੂੰ ਯਾਦ ਕਰਦੇ ਰਹੀਏ।
ਕੋਈ ਮੈਸੇਜ ਦੇਣਾ ਚਾਹੁੰਦੇ ਯੂਥ ਨੂੰ?
ਯੂਥ ਨੂੰ ਮੇਰਾ ਇਹੀ ਮੈਸੇਜ ਹੈ ਕਿ ਜਿੱਦਾਂ ਤੁਸੀਂ ਇੱਥੇ ਅੱਜ ਸੇਵਾ ਕਰ ਰਹੇ ਹੋ, ਇੱਥੇ ਹੀ ਅੱਜ ਜਿੱਦਾਂ ਵੀ ਤੁਸੀਂ ਸਮਾਜ 'ਚ ਵਿਚਰਦੇ ਹੋ, ਇਹ ਨਹੀਂ ਕਿ ਅਸੀਂ ਕੋਈ ਧਰਮ ਦੇਖਣਾ ਹੈ, ਜੋ ਵੀ ਸਾਡਾ ਬਣਦਾ ਹੱਕ ਹੈ, ਅਸੀਂ ਕਿਸੇ ਦੀ ਹੈਲਪ ਕਰ ਸਕਦੇ ਹਾਂ ਕਿਸੇ ਵੀ ਪ੍ਰਕਾਰ ਦੀ, ਤਾਂ ਆਪਾਂ ਨੂੰ ਉਹਨਾਂ ਨੂੰ ਹੈਲਪ ਕਰ ਦੇਣੀ ਚਾਹੀਦੀ ਆ ਮੌਕੇ 'ਤੇ। ਅਤੇ ਅਸੀਂ ਇਹੀ ਕਹਾਂਗੇ ਕਿ ਰਲ ਮਿਲ ਕੇ ਰਹਿਣਾ ਚਾਹੀਦਾ ਸਮਾਜ 'ਚ ਅਤੇ ਸਮਾਜ ਬਹੁਤ ਅੱਗੇ ਤੱਕ ਜਾਏਗਾ। ਜੈ ਭੀਮ, ਜੈ ਭਾਰਤ।
ਭਾਰਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸੰਤ ਰਾਮਾਨੰਦ ਮਹਾਰਾਜ ਜਿਹੜੇ ਇੱਕ ਸੌ ਅੱਠ ਸੰਤ ਬੱਲਾਂ ਵਾਲੇ ਸ਼ਹੀਦ ਹੋਏ ਸੀ ਪੱਚੀ ਮਈ ਨੂੰ, ਉਹਨਾਂ ਦੀ ਯਾਦ ਦੇ ਵਿੱਚ ਅੱਜ ਅਸੀਂ ਜਿਹੜਾ ਠੰਡੇ ਮਿੱਠੇ ਜਲ ਦੀ ਛਬੀਲ ਪਿੰਡ ਬਹਾਦਰ ਕੇ ਅੰਬੇਡਕਰ ਯੂਥ ਕਲੱਬ ਜਿਹੜਾ ਬਹਾਦਰ ਕੇ ਵੱਲੋਂ, ਉਹਨਾਂ ਵੱਲੋਂ ਲਗਾਈ ਹੋਈ ਹੈ ਜੀ। ਇਹ ਸੰਦੇਸ਼ ਤਾਂ ਸੰਗਤਾਂ ਨੂੰ ਇਹੀ ਹੈ ਵੀ ਉਹਨਾਂ ਸੰਤਾਂ ਨੂੰ ਵੀ ਯਾਦ ਕੀਤਾ ਜਾਵੇ। ਜਿੱਦਾਂ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੋਣਾਂ ਦੇ ਉਸ ਬੇਗਮਪੁਰੇ ਕਨਸੈਪਟ ਤੇ ਪਹਿਰਾ ਦਿੰਦੇ ਹਾਂ, ਸਤਿਗੁਰੂ ਜਿਹੜੇ ਸਾਡੇ ਸੰਤ ਰਾਮਾਨੰਦ ਜੀ ਸ਼ਹੀਦ ਹੋ ਗਏ ਸੀ, ਇਸੀ ਬੇਗਮਪੁਰੇ ਕਨਸੈਪਟ ਤੇ ਕੰਮ ਕਰਦੇ ਹੋਏ ਉਹਨਾਂ ਨੂੰ ਯਾਦ ਕੀਤਾ ਜਾਵੇ। ਉਹਨਾਂ ਨੂੰ ਅੱਜ ਇਹ ਸ਼ਰਧਾਂਜਲੀ ਹੈ ਔਰ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਵੀ ਜਿਹੜਾ ਹੈਗਾ ਇਹ ਇਸ ਦਿਨ ਨੂੰ ਵੱਧ ਤੋਂ ਵੱਧ ਯਾਦ ਕੀਤਾ ਜਾਵੇ, ਕਿਉਂਕਿ ਉਹ ਸਾਡੀ ਕੌਮ ਦੇ ਅਮਰ ਸ਼ਹੀਦ ਜਿਹੜੇ ਸੰਤ ਰਾਮਾਨੰਦ ਜੀ ਹੋਏ ਨੇ, ਉਹ ਸਾਡੀ ਕੌਮ ਦੇ ਅਮਰ ਸ਼ਹੀਦ ਨੇ। ਇਸੇ ਤਰ੍ਹਾਂ ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ।